prof. Sahib Singh ji ਦੀ ਕਿਤਾਬ ਸਿੱਖ ਸਿਦਕ ਨਾ ਹਾਰੇ ਦਾ ਦਸਵਾਂ ਲੇਖ, ਕਬੀਰ ਜੀ ਦਾ ਵਹੁਟੀ ਨਾਲ ਰੁਸੇਵਾਂ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਚਲਿਤ ਕਹਾਣੀ। ਆਮ ਸਿੱਖ ਜਨਤਾ ਵਿੱਚ ਕਬੀਰ ਜੀ ਬਾਰੇ ਇੱਕ ਕਹਾਣੀ ਮਸ਼ਹੂਰ ਹੈ ਕਿ ਇੱਕ ਰੋਗੀ ਨੂੰ, ਜਿਸ ਦਾ ਰੋਗ ਕਿਸੇ ਦਵਾ ਦਰਮਲ ਨਾਲ ਨਾ ਹਟ ਸਕਿਆ, ਕਿਸੇ ਨੇ ਦੱਸ ਪਾਈ ਕਿ ਜੇ ਕਬੀਰ ਭਗਤ ਪਾਸ ਜਾਏ ਤਾਂ ਉਹ ਤੈਨੂੰ ਨਰੋਆ ਕਰ ਦੇਵੇਗਾ, ਕਿਉਂਕਿ ਉਹ ਬੜੀ ਪਹੁੰਚ ਵਾਲਾ ਹੈ। ਇਸ ਰੋਗੀ ਨੇ ਇਉਂ ਹੀ ਕੀਤਾ, ਪਰ ਜਿਸ ਵੇਲੇ ਉਹ ਕਬੀਰ ਜੀ ਦੇ ਘਰ ਗਿਆ ਤਦੋਂ ਕਬੀਰ ਜੀ ਘਰ ਨਹੀਂ ਸਨ। ਕਬੀਰ ਜੀ ਦੀ ਵਹੁਟੀ ਮਾਈ ਲੋਈ ਨੇ ਉਸ ਦੁਖੀਏ ਨੂੰ ਆਖਿਆ, ਭਾਈ ਤਿੰਨ ਵਾਰੀ ਰਾਮ ਆਖ, ਤੇਰਾ ਰੋਗ ਘਟਿਆ ਜਾਏਗਾ। ਰੋਗੀ ਦੇ ਭਾਗ ਜਾਗ ਪਏ ਤੇ ਮਾਈ ਲੋਈ ਦੇ ਆਖੇ ਤਿੰਨ ਵਾਰੀ ਰਾਮ ਆਖਣ ਨਾਲ ਉਹ ਨਵਾਂ ਨਰੋਆ ਹੋ ਗਿਆ। ਆਪਣੇ ਘਰ ਨੂੰ ਮੁੜਦਾ ਉਹ ਆਦਮੀ ਕਬੀਰ ਜੀ ਦਾ ਜਸ ਗਾਉਂਦਾ ਜਾ ਰਿਹਾ ਸੀ। ਰਾਹ ਵਿੱਚ ਕਬੀਰ ਜੀ ਵੀ ਮਿਲ ਪਏ। ਉਹ ਆਪਣੀ ਸ਼ੋਭਾ ਹੁੰਦੀ ਸੁਣ ਕੇ ਹੈਰਾਨ ਹੋਏ। ਉਸ ਮਨੁੱਖ ਤੋਂ ਕਾਰਨ ਪੁੱਛਿਆ, ਜਿਸ ਤੇ ਉਸ ਨੇ ਸਾਰੀ ਹੱਡ ਬੀਤੀ ਸੁਣਾ ਦਿੱਤੀ। ਪਰ ਕਬੀਰ ਜੀ ਦਾ ਮੂੰਹ ਕੁਝ ਵਟਿਆ ਗਿਆ। ਸੋਚਿਆ, ਲੋਈ ਨੇ ਰਾਮ ਬੜਾ ਸਸਤਾ ਲਾ ਦਿੱਤਾ। ਇੱਕ ਵਾਰੀ ਰਾਮ ਆਖਿਆਂ ਜਨਮਾਂ ਜਨਮਾਂਤਰਾਂ ਦੇ ਰੋਗ ਦੂਰ ਹੋ ਜਾਂਦੇ ਹਨ। ਲੋਈ ਨੇ ਤਿੰਨ ਵਾਰੀ ਕਿਉਂ ਅਖਵਾਇਆ? ਕਬੀਰ ਜੀ ਘਰ ਆਏ ਤਾਂ ਲੋਈ ਵੱਲੋਂ ਮੂੰਹ ਮੋਟਾ ਕੀਤਾ ਰੱਖਿਆ ਤੇ ਗਿਲਾ ਕੀਤਾ ਕਿ ਤਿੰਨ ਵਾਰੀ ਰਾਮ ਕਿਉਂ ਅਖਵਾਉਣਾ ਸੀ। ਇਹ ਉੱਪਰ ਦਿੱਤੀ ਕਹਾਣੀ ਦੀਵਾਨਾਂ ਵਿੱਚ ਕਈ ਪ੍ਰਚਾਰਕ ਸੁਣਾਇਆ ਕਰਦੇ ਹਨ। ਫਿਰ ਕਬੀਰ ਜੀ ਦਾ ਇੱਕ ਸ਼ਬਦ ਗਾਉਂਦੇ ਹਨ, ਜਿਸ ਦੇ ਨਾਲ ਹੇਠ ਲਿਖੀ ਧਾਰਨਾ ਲਾਉਂਦੇ ਹਨ, ਜੋ ਮਾਈ ਲੋਈ ਵੱਲੋਂ ਤਰਲਾ ਹੈ। ਇੱਕ ਵਾਰੀ ਰਾਮ ਬੋਲਦੀ, ਜੇ ਮੈਂ ਜਾਣਦੀ ਸੱਜਣ ਕੰਢ ਦੇਣੀ। ਅਸਲ ਸ਼ਬਦ, ਜਿਸ ਸ਼ਬਦ ਦੇ ਨਾਲ ਇਹ ਧਾਰਨਾ ਗਾਵੀ ਜਾਂਦੀ ਹੈ, ਉਹ ਸ੍ਰੀ ਗੁਰੂ granth sahib ਜੀ ਦੇ ਰਾਗ ਆਸਾ ਵਿੱਚ ਇਉਂ ਦਰਜ ਹੈ। ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਨ ਬਿਨਤੀ ਮੇਰੀ, ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ ਰਹਾਉ। ਜੋ ਤਨ ਚੀਰੇ ਅੰਗ ਨਾ ਮੋਰੂ, ਪਿੰਡ ਪਰੈ ਤੋ ਪ੍ਰੀਤ ਨਾ ਤੋਰੂ, ਹਮ ਤੁਮ ਬੀਚ ਭਇਓ ਨਹੀਂ ਕੋਈ, ਤੁਮੇ ਜੋ ਕੰਤ ਨਾਰ ਹਮ ਸੋਈ, ਕਹਿਤ ਕਬੀਰ ਸੁਨੋ ਰੇ ਲੋਈ, ਅਬ ਤੁਮਰੀ ਪ੍ਰਤੀਤ ਨਾ ਹੋਈ। ਉਥਾਨਕਾ ਵਜੋਂ ਅਰਥ ਕਰਨ ਲੱਗਿਆਂ ਉਥਾਨਕਾ ਵਜੋਂ ਇਉਂ ਲਿਖਿਆ ਮਿਲਦਾ ਹੈ। ਲੋਈ ਕੀ ਸੰਤੋਂ ਮੇਂ ਪ੍ਰੀਤ ਨਾ ਦੇਖ ਕਰ ਤਿਸ ਕੀ ਓਰ ਸੇ ਕਬੀਰ ਮੁਖ ਫੇਰ ਬੈਠੇ। ਤਬ ਬੇਨਤੀ ਕਰਤੀ ਲੋਈ ਨੇ ਕਿਹਾ, ਹੇ ਕਬੀਰ, ਮੇਰੇ ਕਰਵਤ ਲੈਣਾ ਭਲਾ ਹੈ, ਪਰੰਤੂ ਤੇਰਾ ਮੁਖ ਫੇਰਨਾ ਭਲਾ ਨਹੀਂ। ਜਾਂ ਤੇ ਤੁਮ ਮੁਖ ਸਨਮੁਖ ਕਰੋ, ਜੋ ਆਗਿਆ ਕਰੋਗੇ ਸੋਈ ਕਰੂੰਗੀ। ਤਿਸ ਦਾ ਕਥਨ ਸੁਣ ਗ੍ਰਹਿ ਕੁਟੁੰਬ ਕਾ ਪ੍ਰੇਮ ਛੋੜ ਪਰਮੇਸ਼ਰ ਕੇ ਲਾਭ ਹੇਤ ਅਧਿਕਾਰੀ ਬਣ ਸੇਵਾ ਕਰੇਗੀ।
ਇਸ ਬਾਤ ਕਾ ਨਿਸ਼ਚੈ ਨਹੀਂ। ਸਾਡੇ ਹੁਣ ਦੇ ਵਿਦਵਾਨਾਂ ਨੇ ਇਸ ਸ਼ਬਦ ਦਾ ਅਰਥ ਕਰਨ ਲੱਗਿਆਂ ਉਥਾਨਕਾ ਵਿੱਚ ਇਉਂ ਲਿਖਿਆ ਹੈ। ਨੰਬਰ ਇੱਕ, ਕਬੀਰ ਜੀ ਦੇ ਘਰੋਂ ਮਾਈ ਲੋਈ ਪਹਿਲਾਂ ਤਾਂ ਇਹਨਾਂ ਤਬਦੀਲੀਆਂ ਦੇ ਵਿਰੁੱਧ ਅੜੀ ਰਹੀ, ਫਿਰ ਖਿਮਾ ਮੰਗਦੀ ਹੈ, ਪਰ ਕਬੀਰ ਜੀ ਨਾਰਾਜ਼ ਹੀ ਰਹਿੰਦੇ ਹਨ ਤੇ ਕਹਿੰਦੇ ਹਨ ਕਿ ਹੁਣ ਤੇਰੇ ਉੱਤੇ ਇਤਬਾਰ ਨਹੀਂ ਰਿਹਾ। ਨੰਬਰ ਦੋ, ਲੋਈ ਦੇ ਕਿਸੇ ਸੰਤ ਦੀ ਪ੍ਰਸ਼ਾਦ ਆਦਿਕ ਨਾਲ ਸੇਵਾ ਨਾ ਕਰਨ ਤੇ ਕਬੀਰ ਜੀ ਰੁੱਸ ਕੇ ਬਹਿ ਗਏ। ਲੋਈ ਨੇ ਇਹ ਬੇਨਤੀ ਕੀਤੀ। ਪਿਛਲੀਆਂ ਦੋ ਤੁਕਾਂ ਕਬੀਰ ਜੀ ਦੀਆਂ ਹਨ, ਬਾਕੀ ਲੋਈ ਜੀ ਦੀਆਂ। ਸ੍ਰੀ ਸਤਿਗੁਰੂ ਸ੍ਰੀ ਗੁਰੂ ਸਾਹਿਬ ਜੀ ਦੀ ਬਾਣੀ ਸਿੱਖ ਦੇ ਜੀਵਨ ਦੀ ਥੰਮੀ ਹੈ। ਇਹ ਆਤਮਿਕ ਵਲਵਲੇ ਹਨ ਜੋ ਹਰੇਕ ਸਿੱਖ ਦੇ ਅੰਦਰ ਉੱਠਣੇ ਜ਼ਰੂਰੀ ਹਨ। ਇੱਥੇ ਕਿਸੇ ਐਸੀਆਂ ਹੋ ਬੀਤੀਆਂ ਗੱਲਾਂ ਦਾ ਜ਼ਿਕਰ ਨਹੀਂ ਜੋ ਹੁਣ ਸਾਡੇ ਜੀਵਨ ਵਿੱਚ ਨਹੀਂ ਵਾਪਰ ਸਕਦੀਆਂ ਜਾਂ ਨਹੀਂ ਵਾਪਰਨੀਆਂ ਚਾਹੀਦੀਆਂ। ਬਾਣੀ ਵਿੱਚ ਜੀਵਨ ਦੇ ਉਹ ਤਰੰਗ ਤੇ ਉਹ ਨਿਯਮ ਦਿੱਤੇ ਹਨ ਜੋ ਜਦ ਤੱਕ ਜਗਤ ਬਣਿਆ ਰਹੇਗਾ ਇਨਸਾਨੀ ਜੀਵਨ ਉੱਤੇ ਢੁਕਦੇ ਰਹਿਣਗੇ ਤੇ ਹਨੇਰੇ ਵਿੱਚ ਤੁਰਦੇ ਜੀਵਾਂ ਨੂੰ ਸਹੀ ਰਾਹ ਦੱਸਦੇ ਰਹਿਣਗੇ। ਜੇ ਕੋਈ ਸ਼ਬਦ ਇਸ ਵੇਲੇ ਮਨੁੱਖਾ ਜੀਵਨ ਵਿੱਚ ਠੀਕ ਫੱਬਵਾਂ ਨਹੀਂ ਜਾਪਦਾ ਤਾਂ ਉਸ ਦੇ ਅਰਥ ਕਰਨ ਵੇਲੇ ਕੋਈ ਹੋ ਬੀਤੀ ਕਹਾਣੀ ਜੋੜ ਕੇ ਘਰ ਪੂਰਾ ਨਹੀਂ ਕੀਤਾ ਜਾ ਸਕੇਗਾ। ਪੂਰਨ ਸ਼ਰਧਾ ਵਾਲੇ ਸਿੱਖ ਦੇ ਅੰਦਰ ਇਹ ਖਿਆਲ ਉੱਠਣਾ ਕੁਦਰਤੀ ਹੈ ਕਿ ਇਸ ਵੇਲੇ ਇਹ ਸ਼ਬਦ ਮੈਨੂੰ ਕੀ ਚਾਨਣ ਦੇ ਰਿਹਾ ਹੈ। ਕਹਾਣੀ ਵਿੱਚ ਸਿੱਖਿਆ। ਇਸ ਉੱਪਰ ਦਿੱਤੀ ਕਹਾਣੀ ਵਿੱਚੋਂ ਇੱਕੋ ਗੱਲ ਪ੍ਰਤੱਖ ਦਿਸਦੀ ਹੈ ਕਿ ਮਾਈ ਲੋਈ ਉੱਤੇ ਉਹਨਾਂ ਦੇ ਪਤੀ ਭਗਤ ਕਬੀਰ ਜੀ ਗੁੱਸੇ ਹੋ ਗਏ। ਮਾਈ ਲੋਈ ਨੇ ਮਨਾਉਣ ਲਈ ਬੜੇ ਤਰਲੇ ਲਏ, ਪਰ ਕਬੀਰ ਜੀ ਨਾ ਮੰਨੇ। ਘਰ ਵਿੱਚ ਕਹਿੰਦੇ ਨੇ ਭਾਂਡੇ ਵੀ ਠਹਿਕ ਪੈਂਦੇ ਹਨ। ਕੋਈ ਵਿਰਲਾ ਹੀ ਘਰ ਹੋਵੇਗਾ ਜਿੱਥੇ ਵਹੁਟੀ ਖਸਮ ਕਦੇ ਵੀ ਆਪੋ ਵਿੱਚ ਨਾਰਾਜ਼ ਨਾ ਹੁੰਦੇ ਹੋਣ। ਤਾਂ ਕਿ ਇਹ ਸ਼ਬਦ ਨੇ ਇਹੀ ਸਾਡੀ ਅਗਵਾਈ ਕਰਨੀ ਹੈ ਕਿ ਜੇ ਇੱਕ ਵਾਰੀ ਵਹੁਟੀ ਉੱਤੇ ਗੁੱਸੇ ਹੋ ਪਏ, ਉਹ ਵਿਚਾਰੀ ਪਈ ਤਰਲੇ ਕਰੇ, ਅਸਾਂ ਉਸ ਉੱਤੇ ਮੁੜ ਇਤਬਾਰ ਕਰਨਾ ਹੀ ਨਹੀਂ, ਤਾਂ ਫਿਰ ਅਜਿਹੇ ਘਰਾਂ ਦੀ ਵਸੋਂ ਕਿਹੋ ਜਿਹੀ ਬਣ ਜਾਵੇਗੀ। ਕੱਚੀ ਬਾਣੀ। ਸਿੱਖ ਧਰਮ ਦੇ ਇਤਿਹਾਸ ਵਿੱਚ ਅਜੇ ਤੱਕ ਕਿਤੇ ਇਹ ਗੱਲ ਲਿਖੀ ਨਹੀਂ ਮਿਲਦੀ ਕਿ ਸਤਿਗੁਰ ਜੀ ਨੇ ਮਾਈ ਲੋਈ ਨੂੰ ਭਗਤਾਂ ਦੀ ਸ਼੍ਰੇਣੀ ਵਿੱਚ ਸ਼ਾਮਲ ਕਰ ਲਿਆ ਸੀ ਤੇ ਉਸ ਨੂੰ ਪੂਰਨ ਮੁਕੰਮਲ ਜੀਵਨ ਵਾਲੀ ਸਮਝ ਲਿਆ ਸੀ। ਤਾਂ ਫਿਰ ਮਾਈ ਲੋਈ ਦੀ ਕੋਈ ਕਵਿਤਾ ਬਾਣੀ ਦਾ ਦਰਜਾ ਨਹੀਂ ਰੱਖ ਸਕਦੀ। ਜਿਸ ਇਸਤਰੀ ਉੱਤੇ ਉਸ ਦਾ ਆਪਣਾ ਹੀ ਪਤੀ ਬੇਪਰਤੀਤੀ ਜ਼ਾਹਰ ਕਰ ਰਿਹਾ ਦੱਸਿਆ ਜਾਂਦਾ ਹੈ, ਉਸ ਦੇ ਕੱਚੇ ਲਫ਼ਜ਼ ਰੱਬੀ ਜੋਤ ਦੇ ਖਜ਼ਾਨੇ ਸ੍ਰੀ ਗੁਰੂ granth sahib ਵਿੱਚ ਦਰਜ ਨਹੀਂ ਹੋ ਸਕਦੇ ਸਨ। ਤਪਲਾ ਅਤੇ ਉਸ ਦਾ ਨਿਰਣਾ।
ਕਿਸੇ ਵੀ ਸ਼ਬਦ ਨੂੰ ਸਮਝਣ ਲਈ ਸਾਖੀਆਂ ਦਾ ਆਸਰਾ ਲੈਣਾ ਕਈ ਵਾਰੀ ਕੁਰਾਹੇ ਪਾ ਸਕਦਾ ਹੈ, ਜਿਵੇਂ ਕਿ ਇਸ ਸ਼ਬਦ ਬਾਰੇ ਪ੍ਰਤੱਖ ਦਿਸ ਰਿਹਾ ਹੈ। ਅਸਲ ਵਿੱਚ ਇੱਥੇ ਕੋਈ ਵੀ ਝਗੜਾ ਕਬੀਰ ਜੀ ਦਾ ਮਾਈ ਲੋਈ ਨਾਲ ਨਹੀਂ ਹੋ ਰਿਹਾ। ਕਬੀਰ ਜੀ ਨੇ ਲਫ਼ਜ਼ ਲੋਈ ਹੋਰ ਵੀ ਕਈ ਸ਼ਬਦਾਂ ਵਿੱਚ ਵਰਤਿਆ ਹੈ, ਪਰ ਹਰ ਥਾਂ ਉਸ ਨੂੰ ਮਾਈ ਲੋਈ ਸਮਝਣਾ ਭਾਰੀ ਭੁੱਲ ਹੈ। ਇਹ ਸ਼ਬਦ ਵਿੱਚ ਵਰਤਿਆ ਲਫ਼ਜ਼ ਲੋਈ ਕਿਸੇ ਜ਼ਨਾਨੀ ਵਾਸਤੇ ਹੈ ਜਾਂ ਕਿਸੇ ਪੁਲਿੰਗ ਪਦਾਰਥ ਬਾਰੇ, ਇਹ ਨਿਰਣਾ ਲਫ਼ਜ਼ ਰੇ ਤੋਂ ਹੋ ਰਿਹਾ ਹੈ। ਰੇ ਸਦਾ ਹੀ ਪੁਲਿੰਗ ਵਾਸਤੇ ਹੁੰਦਾ ਹੈ ਤੇ ਰੀ ਸਦਾ ਇਸਤਰੀ ਲਿੰਗ ਵਾਸਤੇ, ਜਿਵੇਂ ਕਿ ਊੜਾ ਰੇ ਪੁਲਿੰਗ ਵਾਸਤੇ। ਨੰਬਰ ਇੱਕ, ਰੇ ਨਰ ਗਰਭ ਕੁੰਡਲ ਜਬ ਆਸ਼ਿਤ। ਨੰਬਰ ਦੋ, ਕਾਹੇ ਰੇ ਨਰ ਗਰਭ ਕਰਤ ਹੋ। ਨੰਬਰ ਤਿੰਨ, ਰੇ ਨਰ ਕਾਹੇ ਪਪੁਰੋ ਦੇਈ। ਨੰਬਰ ਚਾਰ, ਕਹਿਤ ਕਬੀਰ ਸੁਨੋ ਰੇ ਲੋਈ, ਭਰਮ ਨਾ ਭੂਲੋ ਕੋਈ, ਕਿਆ ਕਾਸੀ ਕਿਆ ਊਖਰ ਮਗਹਰ, ਆਰਾਮ ਹਿਰਦੈ ਜੋ ਹੋਈ। ਧਨਾਸਰੀ। ਨੰਬਰ ਪੰਜ, ਲੰਕਾ ਸਾ ਕੋਟ ਸਮੁੰਦ ਸੀ ਖਾਈ, ਕਹਿਤ ਕਬੀਰ ਸੁਨੋ ਰੇ ਲੋਈ, ਰਾਮ ਨਾਮ ਬਿਨ ਮੁਕਤ ਨ ਹੋਈ। ਆਸਾ। ਭਾਗ ਐੜਾ ਰੀ ਇਸਤਰੀ ਲਿੰਗ ਵਾਸਤੇ। ਨੰਬਰ ਇੱਕ, ਰਹੋ ਰਹੋ ਰੀ ਬਹੁਰੀਆ ਘੂੰਘਟ ਜਿਨ ਕਾਢੈ। ਆਸਾ ਕਬੀਰ। ਨੰਬਰ ਦੋ, ਗਾਓ ਗਾਓ ਰੀ ਦੁਲਹਨੀਆਂ ਮੰਗਲ ਚਾਰ। ਨੰਬਰ ਤਿੰਨ, ਅਰੀ ਬਾਈ ਗੋਬਿੰਦ ਨਾਮ ਮਤ ਬਿਸਰੇ। ਗੂਜਰੀ ਤਰਲੋਚਨ ਜੀ। ਨੰਬਰ ਚਾਰ, ਅਰੀ ਬਾਈ ਬੇਡੀ ਦੇਨ ਨ ਜਾਈ। ਸੋਰਠ ਨਾਮਦੇਵ ਜੀ। ਨੰਬਰ ਪੰਜ, ਕਿਆ ਜਾਣਾ ਕਿਆ ਹੋਏਗਾ ਰੀ ਮਾਈ। ਆਸਾ ਮਹੱਲਾ ਪਹਿਲਾ। ਨੰਬਰ ਛੇ, ਭਾਵਨ ਤਿਆਗਿਓ ਰੀ ਤਿਆਗਿਓ। ਗੌੜੀ ਮਹੱਲਾ ਪੰਜਵਾਂ। ਸਤਿਗੁਰ ਜੀ ਨੇ ਵੀ ਲਫ਼ਜ਼ ਲੋਈ ਆਪਣੀ ਬਾਣੀ ਵਿੱਚ ਵਰਤਿਆ ਹੈ ਤੇ ਇਸ ਦਾ ਅਰਥ ਹੈ ਜਗਤ, ਜਿਵੇਂ ਕਿ ਨੰਬਰ ਇੱਕ, ਆਪ ਅਗੋਚਰ ਧੰਦੇ ਲੋਈ, ਜੋਗ ਜੁਗਤ ਜਗ ਜੀਵਨ ਸੋਈ। ਓੰਕਾਰ ਮਹੱਲਾ ਪਹਿਲਾ। ਨੰਬਰ ਦੋ, ਆਪੇ ਲੇਵੈ ਆਪੇ ਦੇਵੈ ਤੇਹ ਲੋਈ, ਜਗਤ ਪਿਤ ਦਾਤਾ ਹੈ। ਮਾਰੂ ਮਹੱਲਾ ਪਹਿਲਾ। ਨੰਬਰ ਤਿੰਨ, ਆਪ ਨਿਰਾਲਮ ਹੋਰ ਧੰਦੇ ਲੋਈ, ਗੁਰ ਪ੍ਰਸਾਦੀ ਬੂਝੈ ਕੋਈ। ਮਾਰੂ ਮਹੱਲਾ ਤੀਜਾ। ਨੰਬਰ ਚਾਰ, ਏਕੋ ਹੁਕਮ ਵਰਤੈ ਸਭ ਲੋਈ, ਏਕਸ ਤੇ ਸਭ ਓਪਤ ਹੋਈ। ਗੌੜੀ ਮਹੱਲਾ ਪਹਿਲਾ। ਇਸੇ ਤਰ੍ਹਾਂ ਕਬੀਰ ਜੀ ਦੇ ਉੱਪਰ ਲਿਖੇ ਸ਼ਬਦ ਵਿੱਚ ਆਇਆ ਲਫ਼ਜ਼ ਲੋਈ ਉਹਨਾਂ ਦੀ ਵਹੁਟੀ ਵਾਸਤੇ ਨਹੀਂ ਹੈ, ਉਸ ਦਾ ਅਰਥ ਹੈ ਜਗਤ, ਕਿਉਂਕਿ ਉਸ ਨਾਲ ਪੁਲਿੰਗ ਵਾਚਕ ਲਫ਼ਜ਼ ਰੇ ਵੀ ਵਰਤਿਆ ਹੋਇਆ ਹੈ। ਸੋ ਇਸ ਸ਼ਬਦ ਵਿੱਚ ਨਾ ਤੇ ਕਿਤੇ ਕਬੀਰ ਜੀ ਦਾ ਆਪਣੀ ਵਹੁਟੀ ਨਾਲ ਰਸੇਵਾਂ ਹੈ ਤੇ ਨਾ ਹੀ ਇੱਥੇ ਮਾਈ ਲੋਈ ਕੋਈ ਤਰਲੇ ਲੈ ਰਹੀ ਹੈ। ਇਹ ਟਪਲੇ ਵਿਦਵਾਨ ਸੱਜਣਾਂ ਨੂੰ ਕੇਵਲ ਇਸ ਵਾਸਤੇ ਲੱਗੇ ਹਨ ਕਿ ਉਹਨਾਂ ਨੇ ਇਸ ਸ਼ਬਦ ਦਾ ਅਰਥ ਕਰਨ ਵੇਲੇ ਰੇ ਵੱਲ ਪੂਰਾ ਧਿਆਨ ਨਹੀਂ ਦਿੱਤਾ ਤੇ ਪੰਡਤ ਤਾਰਾ Singh ਜੀ ਦੀ ਚਲਾਈ ਸਾਖੀ ਦੇ ਵਹਿਣ ਵਿੱਚ ਹੀ ਟਿਕੇ ਰਹੇ।
ਅਸਲ ਗੱਲ ਇੱਥੇ ਕਬੀਰ ਜੀ ਪਹਿਲੇ ਤਿੰਨ ਬੰਦਾਂ ਵਿੱਚ ਪਰਮਾਤਮਾ ਅੱਗੇ ਅਰਜ਼ੋਈ ਕਰਦੇ ਹਨ ਤੇ ਅਖੀਰਲੇ ਬੰਦ ਵਿੱਚ ਜਗਤ ਦੇ ਮੋਹ ਨੂੰ ਉਲਾਂਭਾ ਦਿੰਦੇ ਹਨ, ਜਿਸ ਨੇ ਪ੍ਰਭੂ ਚਰਨਾਂ ਤੋਂ ਵਿਛੋੜਿਆ ਸੀ। ਸਾਰੇ ਸ਼ਬਦ ਦਾ ਅਰਥ ਇਉਂ ਹੈ: ਹੇ ਪਿਆਰੇ ਪ੍ਰਭੂ, ਮੈਂ ਤੈਥੋਂ ਕੁਰਬਾਨ ਹਾਂ, ਮੇਰੇ ਵੱਲ ਤੱਕ, ਮੈਨੂੰ ਪਿੱਠ ਦੇ ਕੇ ਕਿਉਂ ਮਾਰ ਰਿਹਾ ਹੈ? ਭਾਵ ਜੇ ਤੂੰ ਮੇਰੇ ਉੱਤੇ ਮਿਹਰ ਦੀ ਨਜ਼ਰ ਨਾ ਕਰੇ ਤਾਂ ਮੈਂ ਜਿਉ ਨਹੀਂ ਸਕਦਾ ਰਹਾ। ਦਾਤਾ, ਤੇਰੇ ਪਿੱਠ ਦੇਣ ਨਾਲੋਂ ਮੈਨੂੰ ਸਰੀਰ ਉੱਤੇ ਆਰਾ ਸਹਾਰ ਲੈਣਾ ਚੰਗਾ ਹੈ। ਭਾਵ ਆਰੇ ਨਾਲ ਸਰੀਰ ਚਿਰਾਣ ਵਿੱਚ ਇਤਨੀ ਪੀੜ ਨਹੀਂ ਜਿਤਨੀ ਤੇਰੀ ਮਿਹਰ ਦੀ ਨਿਗਾਹ ਤੋਂ ਵਾਂਝੇ ਰਹਿਣ ਵਿੱਚ ਹੈ। ਹੇ ਸੱਜਣ ਪ੍ਰਭੂ, ਮੇਰੀ ਅਰਜ਼ੋਈ ਸੁਣ ਕੇ ਮੇਰੇ ਗਲ ਲੱਗ, ਭਾਵ ਤੇਰੀ ਯਾਦ ਮੇਰੇ ਗਲ ਦਾ ਹਾਰ ਬਣੀ ਰਹੇ। ਹੇ ਪ੍ਰਭੂ, ਜੇ ਤੂੰ ਮੇਰਾ ਸਰੀਰ ਚੀਰ ਦੇਵੇਂ ਤਾਂ ਵੀ ਮੈਂ ਇਸ ਨੂੰ ਬਚਾਉਣ ਦੀ ਖਾਤਰ ਪਛਾਂ ਨਹੀਂ ਹਟਾਂਗਾ। ਇਹ ਸਰੀਰ ਨਾਸ ਹੋ ਜਾਣ ਤੇ ਵੀ ਮੈਂ ਤੇਰੇ ਨਾਲੋਂ ਪਿਆਰ ਨਹੀਂ ਤੋੜਨਾ। ਹੇ ਪਿਆਰੇ, ਮੇਰੇ ਤੇਰੇ ਵਿੱਚ ਕੋਈ ਵਿੱਥ ਨਹੀਂ ਹੈ। ਤੂੰ ਉਹੀ ਪ੍ਰਭੂ ਖਸਮ ਹੈ ਤੇ ਮੈਂ ਜੀਵ ਇਸਤਰੀ ਤੇਰੀ ਨਾਰ ਹਾਂ। ਇਹ ਵਿੱਥ ਪਵਾਉਣ ਵਾਲਾ ਚੰਦਰਾ ਜਗਤ ਦਾ ਮੋਹ ਸੀ। ਸੋ ਕਬੀਰ ਆਖਦਾ ਹੈ, ਸੁਣ ਹੇ ਜਗਤ, ਹੇ ਜਗਤ ਦੇ ਮੋਹ, ਹੁਣ ਕਦੇ ਮੈਂ ਤੇਰਾ ਇਤਬਾਰ ਨਹੀਂ ਕਰਾਂਗਾ। ਹੇ ਮੋਹ, ਹੁਣ ਮੈਂ ਤੇਰੇ ਜਾਲ ਵਿੱਚ ਨਹੀਂ ਫਸਾਂਗਾ। ਤੂੰ ਹੀ ਮੈਨੂੰ ਮੇਰੇ ਪਤੀ ਪ੍ਰਭੂ ਤੋਂ ਵਿਛੋੜਦਾ ਹੈ। ਸ਼ਬਦ ਦਾ ਭਾਵ ਜਗਤ ਦਾ ਮੋਹ ਜੀਵ ਨੂੰ ਪ੍ਰਭੂ ਨਾਲੋਂ ਵਿਛੋੜਦਾ ਹੈ। ਇਸ ਤੋਂ ਬਚਣ ਲਈ ਸਦਾ ਪ੍ਰਭੂ ਦੇ ਦਰ ਤੇ ਅਰਦਾਸ ਕਰਨੀ ਜ਼ਰੂਰੀ ਹੈ। ਕਿਤਾਬ ਸਿੱਖ ਸਿਦਕ ਨਾ ਹਾਰੇ, ਲੇਖਕ prof. Sahib Singh, ਭਾਗ ਦਸਵਾਂ, ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।